ਅੱਜ ਆਪਾਂ ਗੱਲ ਕਰਾਂਗੇ ਸਵਰਾਜ ਸੱਤ ਸੌ ਚੁਤਾਲੀ ਐਫ ਈ ਬਾਰੇ। ਇਹ ਦੋ ਮਾਡਲ ਆਉਂਦੇ, ਇੱਕ ਐਕਸ ਟੀ, ਇੱਕ ਐਫ ਈ। ਆਪਾਂ ਐਫ ਈ ਬਾਰੇ ਗੱਲ ਕਰਾਂਗੇ, ਜਿਹੜਾ ਸੱਤ ਸੌ ਚੁਤਾਲੀ ਐਫ ਈ ਹੈ ਸਵਰਾਜ ਦਾ। ਇਹ ਕਦੋਂ ਬਣਿਆ, ਕਿੰਨੇ ਸੀਸੀ ਇੰਜਣ ਹੈ, ਕੀ ਲਿਫਟ ਕਪੈਸਿਟੀ ਹੈ, ਉਹਦੇ ਬਾਰੇ ਸਾਰੀ ਆਪਾਂ ਵਿਸਤਾਰਪੂਰਵਕ ਇਹਦੇ ਬਾਰੇ ਗੱਲ ਕਰਾਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਿਓ। ਜਿਹੜੇ ਵੀਰ ਕੋਲੇ ਸੱਤ ਸੌ ਚੁਤਾਲੀ ਟਰੈਕਟਰ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਕੁ ਟਰੈਕਟਰ ਜ਼ੋਰ ਮਾਰਦਾ। ਜਿਹੜੇ YouTube ਤੇ ਦੇਖਦੇ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਗੱਲ ਕਰੀਏ ਸੱਤ ਸੌ ਚੁਤਾਲੀ ਬਾਰੇ। ਸੱਤ ਸੌ ਚੁਤਾਲੀ ਟਰੈਕਟਰ ਉੱਨੀ ਸੌ ਸਤਾਨਵੇਂ ਵਿੱਚ ਲਾਂਚ ਕੀਤਾ ਗਿਆ। ਜਿਹੜਾ ਸੱਤ ਸੌ ਚੁਤਾਲੀ ਟਰੈਕਟਰ ਸੀਗਾ, ਉਹ ਉੱਨੀ ਸੌ ਸਤਾਨਵੇਂ ਚ ਲਾਂਚ ਕਰਤਾ ਸੀਗਾ ਕੰਪਨੀ ਨੇ। ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਉੱਨੀ ਸੌ ਸਤਾਨਵੇਂ ਵਿੱਚ ਲਾਂਚ ਕੀਤਾ ਗਿਆ। ਇਸ ਦਾ ਇੰਜਣ ਇਸ ਦਾ ਇੰਜਣ ਬਹੁਤ ਸ਼ਕਤੀਸ਼ਾਲੀ, ਟਰੈਕਟਰ ਦਾ ਇੰਜਣ ਸ਼ਕਤੀਸ਼ਾਲੀ ਤੇ ਕੁਸ਼ਲ ਹੈ। ਸੱਤ ਸੌ ਚੁਤਾਲੀ ਦਾ ਇੰਜਣ ਹੈ, ਉਹ ਸ਼ਕਤੀਸ਼ਾਲੀ ਤੇ ਕੁਸ਼ਲ। ਸਵਰਾਜ ਸੱਤ ਸੌ ਚੁਤਾਲੀ ਨੂੰ ਉੱਨੀ ਸੌ ਨੜਿਨਵੇਂ ਦੇ ਵਿੱਚ ਪੇਸ਼ ਕਰਤਾ ਸੀਗਾ। ਪਹਿਲਾਂ ਇਹਨਾਂ ਨੇ ਸਤਾਨਵੇਂ 'ਚ ਇਹਨੂੰ ਬਣਾਉਣਾ ਸਟਾਰਟ ਕਰਕੇ ਲਾਂਚ ਕਰਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਨੜਿਨਵੇਂ 'ਚ ਪੇਸ਼ ਕਰਤਾ ਅੱਡੋ ਅੱਡ ਸਟੇਟਾਂ 'ਚ। ਮੰਨ ਲਓ ਜਿੰਨੀਆਂ ਵੀ ਸਟੇਟਾਂ ਭਾਰਤ 'ਚ, ਸਾਰੀਆਂ ਸਟੇਟਾਂ 'ਚ ਇਹਨਾਂ ਨੇ ਪੇਸ਼ ਕਰਤਾ ਸੀ ਇਹ ਟਰੈਕਟਰ ਨੂੰ ਉੱਨੀ ਸੌ ਨੜਿਨਵੇਂ ਦੇ ਵਿੱਚ। ਇੰਜਣ ਦਾ ਇੰਜਣ ਦਾ ਮਾਡਲ ਆਰ ਬੀ ਤੀਹ T R torque direct injection, four stroke direct injection। ਇਹ ਕਿੰਨੇ ਐਚ ਪੀ ਦਾ ਟਰੈਕਟਰ ਹੈ? ਇਹ ਪੰਤਾਲੀ ਐਚ ਪੀ ਦਾ ਟਰੈਕਟਰ ਹੈ, ਤਿੰਨ ਸਿਲੰਡਰ ਹੈ, ਤੇਤੀ ਸੌ ਸੱਤ ਸੀਸੀ ਇਹਦਾ ਇੰਜਣ ਹੈ। ਜਿਹੜਾ ਸਵਰਾਜ ਸੱਤ ਸੌ ਚੁਤਾਲੀ ਹੈ, ਇਹਦਾ ਤੇਤੀ ਸੌ ਸੱਤ ਸੀਸੀ ਇੰਜਣ ਹੈ, ਤਿੰਨ ਸਿਲੰਡਰ ਹੈ, ਪੰਤਾਲੀ ਐਚ ਪੀ ਕੈਟਾਗਰੀ ਦਾ ਇਹ ਟਰੈਕਟਰ। ਪਹਿਲੇ ਆਰਪੀਐਮ ਦੀ ਗੱਲ ਕਰੀਏ, ਦੋ ਹਜ਼ਾਰ ਆਰਪੀਐਮ ਟਰੈਕਟਰ ਦਾ, ਜਿਹੜਾ ਸੱਤ ਸੌ ਚੁਤਾਲੀ ਐਫ ਹੈ। ਇੰਜਣ ਨੂੰ ਠੰਡਾ ਕਰਨ ਲਈ water cooler water cooled engine ਹੈ ਇਹਦੇ 'ਚ। ਵਾਟਰ ਕੂਲਡ ਦਾ ਮਤਲਬ ਜਿਹੜੇ ਟਰੈਕਟਰ ਰੇਡੀਏਟਰ ਤੇ ਚੱਲਦੇ ਆ, ਜਿਹੜੇ ਇੰਜਣ, ਜਿਹੜੇ ਟਰੈਕਟਰਾਂ ਦੇ ਰੇਡੀਏਟਰ ਹੁੰਦਾ। ਜਿਹੜਾ ਇਹਦਾ ਸਾਹ ਵਾਲੇ ਦੀ ਗੱਲ ਕਰੀਏ ਆਪਾਂ, ਏਅਰ ਫਿਲਟਰ, ਉਹ ਆਇਲ ਬਾਥ ਏਅਰ ਫਿਲਟਰ ਹੈ, ਜੋ ਕਿ ਇੰਜਣ ਨੂੰ ਸਾਫ਼ ਸੁਥਰੀ ਹਵਾ ਪ੍ਰਦਾਨ ਕਰਦਾ। ਇਹ ਟਰੈਕਟਰਾਂ ਦੇ ਖਾਸ ਕਰਕੇ ਏਅਰ ਫਿਲਟਰ ਜਿਹੜਾ ਆਉਂਦਾ ਏਅਰ ਕਲੀਨਰ ਦਾ, ਉਹ ਆਇਲ ਵਾਲਾ ਹੀ ਆਉਂਦਾ ਸਾਰੇ ਸਵਰਾਜ ਦੇ। ਕੀ ਕਹਿਣਾ, ਹੁਣ ਕੰਪਨੀ ਕੋਈ ਆਪੋ ਆਪ ਵੀ ਲਵਾ ਲੈਂਦਾ ਨਾ ਸੁੱਕਾ, ਕੋਈ ਡਿਮਾਂਡ 'ਤੇ ਵੀ ਆ ਆ ਜਾਂਦਾ ਕੋਈ, ਅਤੇ ਕੋਈ ਟਰੈਕਟਰਾਂ ਦੇ ਆਉਣ ਵੀ ਲੱਗ ਗਿਆ ਵਿੱਚ ਵਿੱਚ ਏਅਰ ਕਲੀਨ ਕਲੀਨਰ ਜਿਹੜਾ ਫਿਲਟਰ ਇਹ ਸੁੱਕਾ ਆਉਣ ਲੱਗ। ਇਸ ਦੀ ਪੀਟੀਓ ਪਾਵਰ ਚਾਲੀ ਪੁਆਇੰਟ ਅੱਠ ਐਚ ਪੀ ਹੈ, ਜਿਹੜੀ ਕਿ ਸਾਰੇ ਇੰਪਲੀਮੈਂਟ, ਥ੍ਰੈਸ਼ਰ, ਤੂੜੀ ਵਾਲੀ ਮਸ਼ੀਨ, ਲੇਜ਼ਰ ਕਰਾਹਾ, ਰੋਟਾਵੇਟਰ ਵਗੈਰਾ ਸਾਰੇ ਟਰੈਕਟਰ ਤੇ ਵਧੀਆ ਆਸਾਨੀ ਨਾਲ ਚੱਲਦੇ ਨੇ। ਇਹਦੀ ਲਿਫਟ ਕਪੈਸਿਟੀ ਦੀ ਆਪਾਂ ਜੇ ਗੱਲ ਕਰੀਏ, ਸੱਤ ਸੌ ਚੁਤਾਲੀ ਐਫ ਦੀ ਲਿਫਟ ਕਪੈਸਿਟੀ ਕਿੰਨੀ ਹੈ? ਇਹਦੀ ਸੱਤ ਸੌ ਚੁਤਾਲੀ ਦੀ ਲਿਫਟ ਕਪੈਸਿਟੀ ਹੈ ਸਤਾਰਾਂ ਸੌ ਕੇ ਜੀ, ਸਤਾਰਾਂ ਸੌ ਕਿਲੋਗ੍ਰਾਮ ਇਹਦੀ ਲਿਫਟ ਕਪੈਸਿਟੀ ਹੈ। ਜਿਹੜਾ ਸੱਤ ਸੌ ਚੁਤਾਲੀ ਆ ਐਕਸ ਟੀ, ਉਹਦਾ ਐਫ ਈ ਦੇ ਨਾਲੋਂ ਫਰਕ ਹੁੰਦਾ, ਉਹਦੀ ਆਪਾਂ ਇੱਕ ਵੱਖਰੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜਿਹੜਾ ਸੱਤ ਸੌ ਚੁਤਾਲੀ ਟਰੈਕਟਰ, ਇਹਨੂੰ ਟਰਾਲਿਆਂ ਤੇ ਜਿਹੜੇ ਮਿੱਟੀ ਦਾ ਕੰਮ ਕਰਦੇ ਆ ਨਾ ਜ਼ਿਆਦਾਤਰ, ਉਹ ਵੀ ਜਿਹੜੇ ਟਰੈਕਟਰ ਨੂੰ ਜ਼ਿਆਦਾ ਵਰਤਦੇ ਨੇ। ਬਾਕੀ ਕੰਪਨੀ ਨੇ ਇਹਨੂੰ ਕਿਸਾਨਾਂ ਦੀ ਪੁਰਜ਼ੋਰ ਮੰਗ 'ਤੇ ਟਰੈਕਟਰ ਦੀ ਜਿਹੜੀ ਟਰੈਕਟਰ ਦਾ ਸਿਸਟਮ ਸੀ ਜਿਹੜਾ, ਉਹ ਸਾਰਾ ਉਹਨਾਂ ਨੇ ਕਿਸਾਨਾਂ ਦੇ ਆਧਾਰ 'ਤੇ ਕਰਿਆ। ਇਹ ਟਰੈਕਟਰ ਵਧੀਆ ਅਤੇ ਕੁਸ਼ਲ ਟਰੈਕਟਰ ਹੈ ਕਿਸਾਨਾਂ ਲਈ, ਛੋਟੇ ਕਿਸਾਨਾਂ ਲਈ, ਅਤੇ ਵਧੀਆ ਚੱਲਣ 'ਚ ਵਧੀਆ। ਜਿਹੜੇ ਹੁਣ ਆ ਰਹੇ ਨੇ ਸੱਤ ਸੌ ਚੁਤਾਲੀ, ਉਹ ਥ੍ਰੀ ਸਪੀਡ ਦੇ ਆ ਵਿੱਚ ਆ ਰਹੇ ਨੇ, ਉਹਨਾਂ ਦਾ ਕਲਰ ਵੀ ਚੇਂਜ ਹੋ ਗਿਆ ਹੈ ਨਾ, ਸਾਰਾ ਕੁਛ। ਮੰਨ ਲਓ ਕੰਪਨੀ ਨੇ ਅੱਡੋ ਅੱਡ ਅਲੱਗ-ਅਲੱਗ ਸਾਲਾਂ ਦੇ ਵਿੱਚ ਇਹਦੇ ਤੇ ਕਿਸੇ ਮਾਡਲ 'ਚ ਕੁਛ ਕਰਤਾ, ਕਿਸੇ ਮਾਡਲ 'ਚ ਕੁਛ ਸੁਧਾਰ ਕੀਤੇ ਨੇ। ਇਹ ਟਰੈਕਟਰ ਬਹੁਤ ਹੀ ਜ਼ੋਰਦਾਰ ਇੰਜਣ ਦੇ ਵਿੱਚ ਉਪਲਬਧ ਹੈ। ਇਹ ਟਰੈਕਟਰ ਅੱਜ ਵੀ ਮਾਰਕੀਟ ਦੇ ਵਿੱਚ ਉਪਲਬਧ ਹੈ ਟਰੈਕਟਰ। ਹਾਲਾਂਕਿ ਸਵਰਾਜ ਅੱਠ ਸੌ ਪਚਵੰਜਾ ਜਿੰਨੀ ਇਹ ਟਰੈਕਟਰ ਦੀ ਮਾਰਕੀਟ ਨਹੀਂ ਬਣੀ, ਪਰ ਫਿਰ ਵੀ ਇਹ ਟਰੈਕਟਰ ਨੇ ਕਿਸਾਨਾਂ ਦੇ ਦਿਲਾਂ 'ਤੇ ਰਾਜ ਕੀਤਾ ਅੱਜ ਤੱਕ। ਜਿਹੜੇ ਵੀਰ ਮਿੱਟੀ ਦਾ ਕੰਮ ਕਰਦੇ ਆ, ਉਹਨਾਂ ਕੋਲੇ ਖਾਸ ਕਰਕੇ ਸੱਤ ਸੌ ਚੁਤਾਲੀ ਟਰੈਕਟਰ ਜ਼ਿਆਦਾ ਆਉਂਦਾ। ਵੀਡੀਓ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਵੀਰਾਂ ਕੋਲੇ ਸੱਤ ਸੌ ਚੁਤਾਲੀ ਟਰੈਕਟਰ ਆ ਸਵਰਾਜ ਐਫ ਈ, ਉਹ ਮੇਰੇ ਵੀਰ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਪਰਫਾਰਮੈਂਸ ਹੈ ਟਰੈਕਟਰ ਦੀ ਚੱਲਣ 'ਤੇ। ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।